ਭੈਣ ਭਰਾਵਾਂ ਦਾ ਰਿਸ਼ਤਾ ਨਾ ਸਭ ਤੋਂ ਪਿਆਰਾ ਹੁੰਦਾ, ਜਿਵੇਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਵੀ ਸਕਦੇ ਹੋ। ਜਦੋਂ ਇਸ ਕੁੜੀ ਦੀ ਡੋਲੀ ਤੁਰਦੀ ਹੈ ਤਾਂ ਤੁਸੀਂ ਵੇਖੋ ਵੀ ਭਰਾ ਆਪਣੀ ਭੈਣ ਨੂੰ ਗਲ ਨਾਲ ਲਾ ਕੇ ਕਿੰਨਾ ਜ਼ਿਆਦਾ ਇਮੋਸ਼ਨਲ ਹੋ ਜਾਂਦਾ ਹੈ, ਕਿਉਂਕਿ ਭਰਾ ਜਿੰਨਾ ਮਰਜ਼ੀ ਆਪਣੀਆਂ ਭੈਣਾਂ ਨਾਲ ਲੜਦੇ ਹੋਣ, ਪਰ ਡੋਲੀ ਤੁਰਨ ਮੌਕੇ ਭਰਾ ਸਭ ਤੋਂ ਜ਼ਿਆਦਾ ਰੋਂਦੇ ਆ, ਕਿਉਂਕਿ ਭਰਾ ਸਭ ਤੋਂ ਜ਼ਿਆਦਾ ਪਿਆਰ ਆਪਣੀਆਂ ਭੈਣਾਂ ਨੂੰ ਹੀ ਕਰਦੇ ਆ। ਭੈਣ ਭਰਾਵਾਂ ਦੇ ਪਿਆਰ ਲਈ ਇੱਕ ਲਾਈਕ ਤਾਂ ਜ਼ਰੂਰ ਕਰਕੇ ਜਾਇਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਇਸ ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ, ਘਰ ਦੇ ਵਿੱਚ ਭੈਣ ਦਾ ਵਿਆਹ ਰੱਖਿਆ ਹੋਇਆ ਤੇ ਤੁਸੀਂ ਵੇਖੋ ਵੀ ਭੈਣ ਭਰਾ ਜਦੋਂ ਨੱਚ ਰਹੇ ਹੁੰਦੇ ਨੇ ਤਾਂ ਭੈਣ ਇਹ ਸੋਚ ਕੇ ਰੋਣ ਲੱਗ ਜਾਂਦੀ ਹੈ ਵੀ ਮੈਂ ਕੱਲ੍ਹ ਨੂੰ ਇਸ ਘਰ ਚੋਂ ਚਲੇ ਜਾਣਾ। ਤੇ ਤੁਸੀਂ ਵੇਖੋ ਵੀ ਵੀਰ ਆਪਣੀ ਭੈਣ ਨੂੰ ਗਲ ਨਾਲ ਲਾ ਕੇ ਕਿੰਨਾ ਜ਼ਿਆਦਾ ਇਮੋਸ਼ਨਲ ਹੋ ਜਾਂਦਾ ਹੈ, ਕਿਉਂਕਿ ਭਰਾ ਆਪਣੀਆਂ ਭੈਣਾਂ ਨੂੰ ਕਦੇ ਵੀ ਰੋਂਦਾ ਹੋਇਆ ਨਹੀਂ ਵੇਖ ਸਕਦੇ।
ਇਸ ਵੀਡੀਓ ਨੂੰ ਵੇਖ ਕੇ ਨਾ ਦਿਲ ਖੁਸ਼ ਹੋ ਗਿਆ। ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਤਿੰਨ ਭੈਣਾਂ ਬਾਅਦ ਜਦੋਂ ਇੱਕ ਭਰਾ ਨੇ ਜਨਮ ਲਿਆ ਤਾਂ ਤੁਸੀਂ ਵੇਖੋ ਵੀ ਇਹ ਬੱਚੀਆਂ ਕਿੰਨੀਆਂ ਖੁਸ਼ ਨਜ਼ਰ ਆ ਰਹੀਆਂ ਨੇ ਆਪਣੇ ਭਰਾ ਦੀ ਖੂਨ ਦੀ ਖੁਸ਼ੀ ਵਿੱਚ। ਤੇ ਤੁਸੀਂ ਵੇਖ ਸਕਦੇ ਹੋ ਵੀ ਜਦੋਂ ਘਰ ਦੇ ਵਿੱਚ ਬੱਚੇ ਨੂੰ ਲਿਆਂਦਾ ਜਾਂਦਾ ਹੈ ਤਾਂ ਭੈਣਾਂ ਵੇਖੋ ਆਪਣੇ ਭਰਾ ਉੱਤੋਂ ਦੀ ਫੁੱਲ ਬਰਸਾਉਂਦੀਆਂ ਤੇ ਖੁਸ਼ੀ ਵਿੱਚ ਕੇਕ ਵੀ ਕੱਟਿਆ ਜਾਂਦਾ ਹੈ। ਵਾਹਿਗੁਰੂ ਇਸ ਭੈਣ ਭਰਾਵਾਂ ਨੂੰ ਐਦਾਂ ਹੀ ਖੁਸ਼ ਰੱਖੇ। ਇਹਨਾਂ ਭੈਣ ਭਰਾਵਾਂ ਦੇ ਪਿਆਰ ਲਈ ਇੱਕ ਲਾਈਕ ਤਾਂ ਜ਼ਰੂਰ ਕਰਕੇ ਜਾਇਓ।